ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇੱਧਰ ਦਾ ਜਿਹੜਾ ਵਾ ਆਖਰੀ ਪਿੰਡ ਆ ਤੇ ਆਖਰੀ ਘਰ ਆ। ਆ ਬਿਲਕੁਲ ਆਪਾਂ ਕਿੱਲਾ ਡੇਢ ਕਿੱਲੇ ਦੇ ਬਾਰਡਰ ਜਿਹੜਾ ਦੇ- ਦੇਖ ਸਕਦੇ ਆ, ਰਾਵੀ ਦਰਿਆ ਬਿਲਕੁਲ ਨਾਲ ਹੀ ਆ।
ਇੱਧਰ ਨੂੰ ਮਾਰ ਲੈਣਾ ਟੀਮ ਆ ਗਾਂ ਨੂੰ ਵੀ ਆ ਗਾਗਾ ਨੇ ਮਾਰ ਲਿਆ ਕੋਈ ਟੀਮ।
ਤੇ ਅੱਜ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ ਤੇ ਪੰਜੇ ਦੀਆਂ ਪੰਜੇ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਠੀਕ ਠਾਕ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂ, ਉਹ ਦਸ ਮਿੰਟਾਂ ਤੱਕ ਸਰ ਚੱਲਣ ਦੀ ਦੇਰ ਪਹਿਲੇ ਫੋਨ ਤੇ ਇੱਕੋ ਬੰਦੇ ਤਿੰਨੇ ਲੈ ਲਈਆਂ ਜੀ।
ਅੱਛਾ, ਠੀਕ ਆ। ਤੇ ਰੇਟ ਉਦਣ ਜਾਇਜ਼ ਕੀਤੇ ਸੀ ਬਿਲਕੁਲ।
ਹਾਂਜੀ, ਰੇ ਅੱਜ ਵੀ ਜਾਇਜ਼ ਹੀ ਜੀ, ਅੱਜ ਵੀ ਇਦਾਂ ਵਾਲੇ ਜੀ।
ਅੱਛਾ, ਅੱਜ ਵੀ ਛੋਟੇ ਹੀ ਹੈ।
ਅੱਜ ਵੀ ਛੋਟੇ।
ਠੀਕ ਆ।
ਹਾਂਜੀ, ਛੋਟੇ। ਹਾਂਜੀ,
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਆਤਮਾ ਸਿੰਘ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਚੁਰਾਸੀ ਦੋ ਸੌ ਉਨਾਸੀ ਛੱਬੀ ਸੱਤ ਸੌ ਦਸ।
ਠੀਕ ਹੈ। ਤੇ ਬਿਲਕੁਲ ਬਾਰਡਰ ਤੇ ਹੀ ਆ ਹਨਾ ਆਪਣਾ, ਉਹ ਆਪਾਂ ਦੇਖ ਸਕਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ ਕੰਢੇ ਤੇ।
ਉਹ ਸਾਰੇ ਸਫੇਦੇ ਜਿਹੜੇ ਇਹ ਸਾਰੇ ਰਾਵੀ ਦਰਿਆ ਤੇ ਹੀ ਜਿਹੜੇ ਬਿਲਕੁਲ ਇੱਥੋਂ ਹੀ ਦਰਿਆ ਲੰਘਣ ਦਿਆ ਵਾ ਤੇ ਨਾਲ ਹੀ ਬਾਰਡਰ ਆ ਵਿੱਚ ਹੀ। ਤੇ ਬਾਕੀ ਆਪਣੇ ਵੀਰ ਭਰਾ ਪਸ਼ੂ ਖਰੀਦਣ ਹੀ ਆਏ ਆ।
ਆ ਸਾਰੇ ਵੀਰੇ ਨਿਗਾਹ ਦੇ
ਠੀਕ ਹੈ। ਇਹ ਆਪਣੇ ਵੀਰ ਭਰਾ ਜਿਹੜੇ।
ਇਹ ਸਵੇਰ ਦੇ ਵੇਟ ਕਰਦੇ ਕਿ ਬਹਿ ਜਾਓ।
ਅੱਛਾ,
ਹਾਂਜੀ, ਇਹ ਘਰ ਦੇ ਡੈਮ ਵੇਟ ਕਰ।
ਠੀਕ ਠੀਕ ਹੈ।
ਹਾਂਜੀ,
ਤੇ ਚਲੋ ਫਿਰ ਪਹਿਲਾਂ ਕਿਹੜੀ ਵਿਖਾ ਦਈਏ?
ਆ ਕੱਲ ਦੀ ਸੂਈ ਜੀ ਵੈੜ।
ਅੱਛਾ, ਤਾਜੀ ਸੂਈ ਆ। ਮਗਰ ਵੱਛਾ ਕਿ ਵੱਛੀ ਜੀ?
ਵੱਛੀ ਵੱਛੀ ਜੇ ਬਹੁਤ ਚੰਗੀਆਂ ਵੱਛੀ ਵਿਖਾ।
ਮਗਰ ਵੱਛੀ ਆ।
ਆਹ ਵੇਖੋ, ਠੰਡੀ ਪੂਰੀ ਜੀ।
ਬੱਚੀ ਮਾਂ ਨੂੰ
ਵੱਛੀ ਤੇ ਚੰਗੀ ਤਰ੍ਹਾਂ ਝਾਤੀ ਮਰੋ ਯਾਰ, ਖੋਲੀ ਯਾਰ ਇੱਥੇ
ਬਾਕੀ ਚਲੋ ਆਪ ਵੀ ਹੈ ਜਰਸੀ ਕ੍ਰੋਸ ਚ ਆ। ਅੱਜ ਸਾਰੀਆਂ ਮੌਸਮ ਦੇ ਹਿਸਾਬ ਨਾਲ ਚੱਲਣ ਵਾਲੀਆਂ ਗਾਵਾਂ ਵਾ। ਅੱਜ ਲੈ ਆਓ ਜੀ, ਲੈ ਜੀ। ਬਾਕੀ ਥਣ ਵੀ ਚੰਗਾ ਲੱਗਾ ਵਾ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਠੰਡੀ ਇਸ ਤਰ੍ਹਾਂ ਬਜਾ
ਆ ਵੇਖੋ, ਸੀਲ ਪੂਰੀ। ਆ ਵੇਖੋ ਜੀ, ਆ ਵੇਖੋ, ਆ ਬੋਲਾ ਜੀ ਅਜੇ ਤੇ ਸਾਡਾ ਵੇਖੋ।
ਆ ਦੇਖ ਸਕਦੇ ਠੰਡੀ ਧੀਰੀ ਆ। ਠੀਕ ਹੈ ਜੀ।
ਹਾਂਜੀ
ਆ ਦੇਖ ਸਕਦੇ ਬਿਲਕੁਲ ਸਾਫ਼ ਚਵਾਈ ਆ ਜੀ।
ਹਾਂਜੀ
ਠੀਕ ਹੈ ਜੀ।
ਹਾਂਜੀ, ਆ ਵੱਛੀ ਵੇਖੋ ਜੀ, ਵੱਛੀ ਵੇਖੋ ਜੀ,
ਤੇ ਆ ਮਗਰ ਵੱਛੀ, ਵੱਛੀ ਚੰਗੀ ਆ ਮਗਰ।
ਵੱਛੀ ਸੋਹਣੀ ਆ। ਤੇ ਕਿੰਨਾ ਫਿਰ ਦੁੱਧ, ਕਿੰਨਾ ਕੁ ਦੁੱਧ ਕੱਢੀ ਜਾਊਗੀ ਆ?
ਦੁੱਧ ਪੰਦਰਾਂ ਸੋਲਾਂ ਕਿਲੋ ਖੁੱਲਾ।
ਤੇ ਇਹਦਾ ਮੁੱਲ?
ਮੁੱਲ ਤਾਂ ਕਰਦੀ ਹੈ ਬਤਾਲੀ ਹਜ਼ਾਰ।
ਅੱਛਾ, ਕਿ ਕਰਨੀ ਛੋਟ ਛਾਟ ਹੋਰ?
ਹਾਂਜੀ, ਕਰਾ ਲਓ ਜੇ ਮਾਨ ਤੁਸੀਂ ਕਰਾ ਲਓ।
ਚਾਲੀ ਦੇ ਦਈਏ ਪੂਰੇ ਦੀ।
ਚਾਲੀ ਦੀ ਦੇ ਦਾਂਗੇ, ਬਸ ਛੋਟ ਛਾੜੀ ਹੋਣੀ ਹੁਣ ਵੇਖ ਲਓ ਵੈੜ ਦੀ।
ਅੱਛਾ, ਠੀਕ ਹੈ ਜੀ, ਪੂਰੇ ਚਾਲੀ ਹਜ਼ਾਰ ਦੀ ਦੇ ਦੇਣ ਹਨਾ।
ਮੁੱਲ ਬਿਲਕੁਲ ਜਾਇਜ਼ ਜੀ। ਹਾਂਜੀ, ਚਾਲੀ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਛੋੜ ਕਰ ਮਗਰੋਂ ਆ ਆ ਗਈ ਜੀ ਵੈੜ, ਕਰਾਓ ਤੇ ਵੀ ਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਮਗਰ ਵੱਛਾ ਜੇ।
ਇਹਦੇ ਮਗਰ ਬੱਚਾ ਜੀ।
ਇਹਦਾ ਸੂਆ ਕਿੰਨਵਾਂ ਜੇ?
ਇਹ ਪਹਿਲਾ ਸੂਆ ਜੀ ਵੀਰ ਜੀ।
ਤੇ ਇਹ ਕਿੰਨੇ ਚਿਰ ਦੀ ਸੂਈ ਆ?
ਇਹ ਸੂਈ ਨੂੰ ਦਸ ਦਿਨ ਹਫਤਾ ਹੋ ਗਿਆ ਜੇ ਇੱਕ ਪੂਰਾ ਵੇਖੋ।
ਹਫਤਾ ਦਸ ਦਿਨ ਹੋ ਗਏ ਸੂਈ ਨੂੰ, ਜਿਹੜਾ ਕਹਿੰਦੇ। ਤੋਰ ਤੋਂ ਇਹਨੂੰ ਥੋੜਾ ਉਧਰ ਨੂੰ ਤੇਜ਼ ਜਾਂਦੀ ਆ। ਚਲੋ ਲੈ ਜਾਓ। ਬਾਕੀ ਇਹ ਆ ਵੀ ਝੱਬੂ ਕਈ ਵਾਰੀ ਪਾਏ ਨਹੀਂ ਹੁੰਦੇ ਪਸ਼ੂ ਨੂੰ, ਪਿੱਛੇ ਨੱਥਾਂ ਨੁੱਥਾਂ ਪਾਈਆਂ ਹੁੰਦੀਆਂ,
ਤੇ ਬੂੜਾ ਡਰਦੀ ਨਾ ਰਸਾ ਇਹਦਾ।
ਠੰਡੀ ਪੂਰੀ ਭਾਜੀ ਵੀ।
ਇੱਧਰ ਹੀ ਬੱਚਾ
ਥੋੜਾ ਡਰਦੀ ਡਰਦੀ ਵੀ ਆ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ। ਕਿੰਨਾ ਦੁੱਧ ਤਿਆਰ ਵੀਰ ਜੀ ਇਹਦੇ ਕੋਲ?
ਦੁੱਧ ਨੌ ਕਿਲੋ ਜੀ, ਅੱਠਾਂ ਦੀ ਗਰੰਟੀ, ਇਤਨੇ ਭਾਵੇਂ ਕੋਈ ਲੈ ਜੇ।
ਅੱਛਾ, ਤਿਆਰ ਜਨ। ਅੱਛਾ, ਤੇ ਉਸ ਤਰ੍ਹਾਂ ਠੰਡੀ ਆ?
ਹਾਂਜੀ, ਹਾਂ ਪੂਰੀ ਠੰਡੀ ਜੀ,
ਠੀਕ ਆ। ਉਸ ਤਰ੍ਹਾਂ ਇਹ ਆ ਵੀ ਚਲੋ ਥੋੜਾ ਡਰਦੀ ਆ।
ਮੰਗੇ ਤੋਂ ਬਿਨਾਂ ਹੀ ਆ।
ਅੱਛਾ, ਰੱਸੀ ਤੋਂ ਬਿਨਾਂ ਹੀ ਚਵਾਈ ਕਹਿੰਦੇ ਕਰੀਦੀ ਇਹਦੀ।
ਬਾਕੀ ਤੋਂ ਬਗੈਰ ਹੀ ਪਰਵਾਹ ਜੀ ਭਾਜੀ। ਰੋਜ਼ ਇੱਕ ਮਿੰਟ ਵੇਖੀ
ਤੈਨੂੰ ਤਾਂ ਨਾ
ਡਰਦੀ ਨਹੀਂ ਅਗਲਾ ਇਹ ਨਾ ਆਖੀ ਖਾਏ ਕੀ ਲਾ।
ਦੇ ਦਿਖਾ ਹੀ ਦਿੰਦੇ ਬੱਚਾ ਲਾ ਕੇ ਇੱਕ
ਅੱਛਾ
ਬੰਗਾ ਨਹੀਂ ਪਾਉਣਾ
ਨਾ ਨਾ।
ਹਲਾ ਕਰੀ ਕਰੀ ਕਰੀ।
ਨਾ ਦੇਖ ਸਕਦੇ ਹਾਂ, ਦੇਖ ਸਕਦੇ, ਕੋਈ ਰੱਸੀ ਦੀ ਲੋੜ ਨਹੀਂ ਆ। ਉਧਰੋਂ ਵੀ ਬੱਚਾ ਥੋੜਾ ਲੱਗਦਾ ਨਾਲ, ਉਹਦੇ ਕਰਕੇ ਵੀ ਕਰਦੀ। ਆਹ ਦੇਖ ਸਕਦੇ ਜੀ, ਇੱਕ ਵਾਰੀ ਦੂਰ ਤੋਂ ਵੀ ਦੇਖ ਸਕਦੇ ਜੀ। ਹੈ ਉਸ ਤਰ੍ਹਾਂ ਠੰਡੀ ਆ, ਇਹ ਆ ਵੀ ਚਲੋ ਕਈ ਵਾਰੀ ਪਸ਼ੂ ਡਰ ਜਾਂਦਾ। ਠੀਕ ਆ।
ਠੀਕ ਆ ਵੀਰ ਜੀ।
ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਬਾਰਾਂ ਤੇਰਾਂ ਕਿਲੋ ਦੇ ਦੇਗੀ ਵਧੀਆ ਜੀ।
ਤੇ ਮੁੱਲ ਇਹਦਾ?
ਤੀਹ ਹਜ਼ਾਰ ਕਰ ਦਈਏ,
ਅਠਾਈ ਦੀ ਦੇ ਦਈਏ।
ਪੰਜੀ ਹਜ਼ਾਰ ਦੀ ਜੱਸ ਨੂੰ ਜੀ, ਛੋੜ ਹੀ ਜੀ ਭਾਈ।
ਅੱਛਾ, ਪੰਜੀ ਹਜ਼ਾਰ ਦੀ।
ਹਾਂਜੀ, ਦੇਣ ਵਾਲਾ ਮੁੱਲ ਜੀ ਅੱਜ।
ਠੀਕ ਆ।
ਹਾਂਜੀ
ਹੁਣ ਮੌਕੇ ਤੇ ਜਿਹੜਾ ਅੱਠ ਨੌ ਲੀਟਰ ਹੈਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਆ ਜਰਸੀ ਚ ਆ ਗਈ ਗਾਂ, ਹੁਣ ਤਾਜੀ ਸੂਈ ਆ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ।
ਅੱਜ ਜਰਸੀ ਆ ਗਈ ਜੀ ਵੀਰ ਜੀ। ਆ ਫਿਰ ਗਿੱਲੀ ਜੇ ਮੈਲਾ ਮਾਰ ਲਈ।
ਠੀਕ ਆ। ਅਜੇ ਉਤਨਾ ਪਿੱਛੋਂ ਆਪਾਂ ਦੇਖ ਸਕਦੇ ਹਾਂ। ਇਹ ਕਿੰਨੇ ਚਿਰ ਦੀ ਸੂਈ ਜੇ?
ਇਹਨੂੰ ਅੱਜ ਪੰਜ ਛੇ ਦਿਨ ਹੋ ਗਏ ਜੀ ਸੂਈ ਨੂੰ। ਉਹ ਬੱਚੇ।
ਅੱਛਾ, ਪੰਜ ਪੰਜ ਛੇ ਦਿਨ ਹੋ ਗਏ ਆ।
ਹਾਂਜੀ,
ਬਾਕੀ ਹੈਗੀ ਆ ਵੀ ਜਰਸੀ ਚ ਆ। ਚਲੋ ਲੈ ਜਾਓ ਜੀ।
ਛੱਡ ਬੱਚਾ ਇਹਦਾ ਵੀ। ਧਾਰਾ ਵੀਰ ਜੀ, ਇੱਕ ਮਿੰਟ ਰੁਕ, ਧਾਰਾ ਮਰਵਾ ਦੇ ਨਾਲ ਚੈੱਕ
ਤੇ ਇਹਦੇ ਵੀ ਥਣ ਦੇਖ ਸਕਦੇ ਕਰੀ ਲਾਗੇ ਤੋਂ।
ਪੱਠੀਆਂ ਪਾ ਵੰਗਾ ਲਿਆ ਬੰਗਾ।
ਤੇ ਉਤਰੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਵੀਰ ਜੀ?
ਦੁੱਧ ਗਿਆਰਾਂ ਬਾਰਾਂ ਕਿਲੋ ਤਿਆਰ ਜੇ, ਬਾਰਾਂ ਕਿਲੋ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਦੁੱਧ ਚਵਾ ਦੇਗੀ ਅਠਾਰਾਂ ਉੱਨੀ ਕਿਲੋ ਵਧੀਆ ਆਰਾਮ ਨਾਲ ਹੀ।
ਅੱਛਾ, ਅਠਾਰਾਂ ਉੱਨੀ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਆ ਤੂੰ ਫੜ ਪਾਣੀ ਫੜ ਮੈਂ ਪਾਣੀ
ਐ ਪਾਣੀ ਲਿਆ ਮੋਟੇ ਜੱਗ 'ਚ ਪਾ ਕੇ।
ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਠੀਕ ਹੈ, ਅਗਲੇ ਥਣਾਂ ਦਾ ਵੀ ਦਿਖਾ ਦੇ ਚਵਾ। ਠੀਕ ਹੈ ਜੀ। ਤੇ ਬਾਕੀ ਆ ਥੋੜਾ ਜਿਸ ਤਰ੍ਹਾਂ ਕਈ ਵਾਰੀ ਬੱਚੇ ਨੇ ਦੰਦ ਜਿਹਾ ਮਾਰਿਆ ਹੁੰਦਾ ਵਾ, ਥੋੜਾ ਜਿਹਾ ਹੋਇਆ ਕਿ ਜਿਸ ਤਰ੍ਹਾਂ ਥਣ ਥੋੜਾ ਫੁੱਟਿਆ ਜਾਂਦਾ ਵਾ, ਬਾਕੀ ਉਸ ਤਰ੍ਹਾਂ ਕੋਈ ਗੱਲ ਨਹੀਂ ਹੈ, ਮਤਲਬ ਕੋਈ ਇਹ ਨਹੀਂ ਵੀ ਦਰਦ ਨਹੀਂ ਮਨਾਉਂਦੀ ਹੈ, ਠੰਡੀ ਧੀਰੀ ਹੈ ਵੀ।
ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਪੰਜਾਹ ਕਰ ਦਈਏ,
ਸੰਤਾਲੀ ਦੇ ਦਈਏ।
ਪੰਤਾਲੀ ਪੂਰੇ ਦੇ ਦਾਂਗੇ।
ਅੱਛਾ, ਪੂਰੇ ਪੰਤਾਲੀ ਦੀ,
ਕੰਮ ਇਹੋ ਕਰਨੇ ਵੀ ਜਿਹੜੇ ਉੱਡਦੀਆਂ ਜਾਣ, ਪਹਿਲੇ ਮੁੱਲ ਤੇ ਜਾਣ।
ਪਹਿਲੇ ਪਹਿਲੇ ਫੋਨ ਵਾਲੇ।
ਇਹ ਨਹੀਂ ਵੀ ਸ਼ਾਮਾਂ ਡੀਕੀਏ ਵੀ ਗਾਹਕ ਆਉਣੇ ਆ।
ਠੀਕ ਹੈ। ਅੱਛਾ, ਤੇ ਆ ਹੋਰ ਛੋਟੇ ਭਾ ਆ ਗਏ ਜੇ।
ਹਾਂਜੀ ਹਾਂਜੀ। ਆ ਬੱਚਾ ਫੜ। ਹਾਂਜੀ, ਇਹ ਥੱਲੇ ਅੱਠ ਕਿਲੋ ਖੁੱਲਾ ਜੀ ਦੁੱਧ, ਬੱਚਾ ਨਹੀਂ ਹੈਗਾ।
ਕਿੰਨਾ ਜੇ ਇਹਦੇ ਕੋਲ ਦੁੱਧ? ਬੱਚਾ ਨਹੀਂ ਹੈਗਾ ਇਹਦਾ ਹਨਾ?
ਹਾਂਜੀ ਹਾਂ, ਬੱਚਾ ਇਹਦਾ।
ਬੱਚਾ ਇਹਦਾ ਵੀ ਨਹੀਂ ਹੈਗਾ, ਇਹਨਾਂ ਦੋਵਾਂ ਦੇ ਬੱਚੇ ਨਹੀਂ ਹੈਗੇ। ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਭਾਈ ਜੱਕਾ
ਤੇ ਥਣ ਥਣ ਪੂਰੇ ਜੇ ਇਹਦੇ?
ਹਾਂ, ਇਹਦਾ ਥੋੜਾ ਨਾ ਇੱਕ ਧਾਰਾ ਹੈਗੀਆਂ, ਪੰਜਾਂ ਚੌਂ ਧਾਰਾਂ ਦਾ ਫਰਕ ਹੈਗਾ, ਇੱਕ ਥਾਂ ਤੇ ਮਗਰ ਲਈ।
ਅੱਛਾ,
ਹਾਂਜੀ, ਬਾਕੀ ਠੰਡੀ ਪੂਰੀ ਹੈ।
ਮਗਰਲਾ ਥਣ ਇੱਕ ਘੱਟ ਆ,
ਮਗਰਲੇ ਥਾਂ ਤੇ। ਹਾਂਜੀ, ਦੋ ਚੌਂ ਧਾਰਾਂ ਦਾ ਫਰਕ
ਇੱਕ ਅੱਧੀ ਧਰਦਾ ਭਾਵੇਂ ਉਹਨੇ, ਨਹੀਂ ਤੇ ਕੋਈ ਨਹੀਂ ਹੈਗਾ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ।
ਹੈਗਾ ਜੀ ਵੀਰ।
ਮਰਵਾਰੀ ਧਰ ਬਾੜ
ਨਹੀਂ ਕੋਈ ਨਹੀਂ,
ਤੇ ਇਹਦਾ ਫਿਰ ਮੁੱਲ
ਇਹਦਾ ਬਾਈ ਹਜ਼ਾਰ ਕਰ ਦਈਏ,
ਵੀਹ ਦੀ ਦੇ ਦਈਏ।
ਵੀਹ ਦੀ ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ, ਕੋਈ ਫੋਨ ਲਾਏ ਵੀਰ, ਉੱਨੀ ਦੇ ਦਾਂਗੇ।
ਅੱਛਾ, ਉੱਨੀ ਦੀ ਦੇ ਦੋਗੇ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ। ਕਿੰਨਾ ਇਹਦੇ ਕੋਲ ਦੁੱਧ?
ਛੇ ਲੀਟਰ ਦੁੱਧ ਜੇ ਇਹਦੇ ਥੱਲੇ।
ਅੱਛਾ, ਇਹਦੇ ਕੋਲ ਛੇ ਲੀਟਰ ਹੈ।
ਹਾਂਜੀ,
ਤੋਰ ਦਾ ਫਿਰ। ਇਹਦੇ ਕੰਨ ਨਹੀਂ ਹੈਗੇ? ਦੋਵੇਂ ਨਹੀਂ ਹੈਗੇ?
ਇਹਦਾ ਕੰਨ ਦੋਵੇਂ ਨਹੀਂ ਲਿਆ ਜੀ।
ਇਹਦੇ ਕੰਨ ਨਹੀਂ ਹੈਗੇ, ਕਿਤੇ ਛੋਟੇ ਹੁੰਦੇ ਆ ਕਿਸੇ ਨੇ।
ਯਾਰ ਭਾਜੀ ਤਾਜੀ ਹੋਏ ਫਿਰ
ਇਹ ਵੀ ਸੱਜਰ ਹੀ ਸਾਰੇ ਮਹੀਨੇ ਡੇਢ ਮਹੀਨੇ ਦੀ।
ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਕਰਦੀ ਸੋਲਾਂ ਹਜ਼ਾਰ।
ਨਹੀਂ, ਜੈਸ ਨੋ ਕਰੋ ਆਪ ਹੀ।
ਕਿੰਨੇ ਦੇ ਦੀ ਤੁਸੀਂ ਦੱਸੋ?
ਚੌਦਾਂ ਹਜ਼ਾਰ ਦੀ ਦੇ ਦਈਏ।
ਤੇਰਾਂ ਹਜ਼ਾਰ ਦੀ ਵੀ ਥੋੜੀ ਹੋਣੀ ਇਹਦੀ।
ਅੱਛਾ, ਠੀਕ ਹੈ ਜੀ।
ਹਾਂਜੀ, ਤੇਰਾਂ ਦੀ।
ਜਾਂ ਪਤਾ ਕੋ ਗਾਹਕ ਦੋਹਰੇ ਨਾ ਕਵੇ ਵੀ ਮੁੱਲ
ਦੋਹਰੇ ਨਾ ਕਹੇ, ਮੁੱਲ ਘੱਟ ਨਾ
ਅੱਛਾ,
ਘੱਟ, ਬਿਲਕੁਲ ਜਾਨ ਜਾਇਜ਼ ਹੀ,
ਕਰੇ, ਬਿਲਕੁਲ ਜਾਇਜ਼ ਜੀ।
ਪਹਿਲਾਂ ਹੀ ਜਾਇਜ਼ ਪਾ ਦੇਣੇ ਆ।
ਕਮਾਈ ਨਹੀਂ ਭਾਜੀ ਕੋਈ ਵੀ ਕਰਨੀ।
ਠੀਕ ਆ,
ਥੋੜੀ ਥੋੜੀ ਬਸ।
ਹਾਂ, ਥੋੜੀ ਥੋੜੀ
ਥੋੜੀ ਥੋੜੀ ਕਹਿੰਦੇ।
ਹਾਂਜੀ
ਪੰਜ ਪੰਜ ਸੌ ਬਚ ਗਿਆ ਬੜਾ ਇੰਨਾ ਹੀ।
ਠੀਕ ਆ, ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ।
ਹਾਂਜੀ। ਆਹ ਜਿਹੜੀ ਗਾਂ ਹੈ, ਆ ਵੀ ਗਾਂ ਪਚਵੰਜਾ ਦੀ ਹੈ।
ਹਾਂਜੀ,
ਇਹ ਪਚਵੰਜਾ ਹਜ਼ਾਰ ਦੀ ਸਿਰਫ ਇਹ ਜਾਣ ਵਾਲਾ ਕੰਮ ਹੈ।
ਠੀਕ ਆ।
ਹਾਂਜੀ।
ਤੇ ਬਾਕੀ ਚਲੋ ਇਹ ਆ ਵੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਖੜੋ ਜੀ।
ਹਾਂ, ਚਲੋ ਸ਼ੌੜ ਇੱਕ ਬਣਾ ਲਓ ਮਾੜਾ ਜਿਹਾ।